ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਆਪਣੇ ਦਾ ਨੋਟ ਕਰ ਲਿਓ। ਪਿੰਡ ਮੁੱਦਕੀ ਆ ਗਿਆ ਸੱਜਣੋ, ਤੇ ਜੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਫਿਰੋਜ਼ਪੁਰ ਆ ਗਿਆ। ਮੁੱਦਕੀ ਨਗਰ ਆ ਸੱਜਣੋ, ਸ਼ਹੀਦਾਂ ਦੀ ਧਰਤੀ ਆ, ਤੇ ਉੱਥੋਂ ਤੁਹਾਨੂੰ ਆਪਣੇ ਆਪ ਦੇ ਨਗਰ ਦੇ ਵਿੱਚੋਂ ਇੱਕ ਘਰੇਲੂ ਪਰਿਵਾਰ ਦੇ ਕੋਲੇ ਮੱਝ ਵਿਕਰੀ ਵਾਲੀ ਆ, ਤੀਸਰਾ ਸੂਆ। ਘਰੇ ਹੀ ਬਾਈ ਦੇ ਜੰਮੀ ਪਲੀ, ਘਰੇ ਹੀ ਵੱਡੀ ਹੋਈ ਤੇ ਘਰੇ ਹੀ ਦੋ ਸੂਏ ਇਹਦਾ ਜਿਹੜਾ ਦੁੱਧ ਪੀਤਾ। ਤੇ ਇਹਦੀ ਖਾਸੀਅਤ ਰਹੀ ਆ ਕਿ ਦੋਵੇਂ ਸੂਏ ਹੀ ਇਹਨੇ ਕਰਮ ਵਾਲੀ ਨੇ ਕੱਟੀਆਂ ਦਿੱਤੀਆਂ ਤੇ ਬਾਈ ਦੀ ਰਿਸ਼ਤੇਦਾਰੀ ਦੇ ਵਿੱਚ ਆ। ਚੰਗਾ ਦੁੱਧ ਵੀਰ ਆਪਦੀ ਸੇਵਾ ਤੇ ਚੋਂਦਾ ਰਿਹਾ। ਬਾਕੀ ਆਪਾਂ ਸਾਰੀ ਡਿਟੇਲ ਮਾਲਕ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਦੇ ਆਂ, ਤੇ ਜਿਹੜੇ ਭਰਾ ਦੇ ਪਸੰਦ ਆ ਜਾਂਦੀ ਆਪਣੀ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ ਵੀ। ਤੁਹਾਡਾ ਧੰਨਵਾਦ। ਆਜੋ ਲਈਏ ਡਿਟੇਲ, ਨੰਬਰ ਸਕਰੀਨ ਤੇ ਚੱਲਦਾ ਰਹੂਗਾ ਭਰਾ ਦਾ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾ ਮੇਰਾ ਭਰਾ?
ਠੀਕ ਹੈ ਜੀ ਬਾਈ, ਮੇਰ ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਨਾ? ਆਪਣਾ ਨਾਂ ਤੇ ਐਡਰੈਸ ਦੱਸੀਏ ਇੱਥੋਂ ਦਾ।
ਬਾਈ ਜੀ ਮੇਰਾ ਨਾਮ ਨਰਿੰਦਰਪਾਲ ਸਿੰਘ ਹੈ ਜੀ, ਪਿੰਡ ਮੁੱਦਕੀ ਹੈ, ਵਾਰਡ ਨੰਬਰ ਤਿੰਨ ਹੈ ਜੀ।
ਵਾਰਡ ਨੰਬਰ ਤਿੰਨ, ਅੱਡੇ ਤੇ ਆ ਕੇ ਅਗਲਾ ਕਨੈਕਟ ਕਰ ਲੇ, ਸ਼ਹੀਦਗੰਜ ਗੇਟ ਤੇ, ਗੇਟ ਤੇ ਆ ਕੇ ਸੰਪਰਕ ਕਰ ਲੇ ਜਿਹੜਾ ਵੀ ਕੋਈ ਭੈਣ ਭਰਾ ਆਉਂਦਾ ਹਨਾ।
ਹਾਂਜੀ, ਅੱਡੇ ਤੇ ਆ ਗਏ। ਹਾਂਜੀ, ਸ਼ਹੀਦਗੰਜ ਗੇਟ ਤੇ ਆ ਗਏ। ਹਾਂਜੀ ਹਾਂਜੀ।
ਨੰਬਰ ਮੇਰੇ ਭਰਾ ਦਾ
ਨੰਬਰ ਹੈ ਜੀ ਅਠਾਨਵੇਂ ਪੰਜ ਸੌ ਪਚਵੰਜਾ ਇਕਹੱਤਰ ਤਿੰਨ ਪਚਾਨਵੇਂ,
ਇੱਕ ਵਾਰੀ ਹੋਰ ਰਿਪੀਟ ਕਰੀਏ।
ਅਠਾਨਵੇਂ ਪੰਜ ਸੌ ਪਚਵੰਜਾ ਇਕਹੱਤਰ ਤਿੰਨ ਪਚਾਨਵੇਂ।
ਠੀਕ ਆ। ਤੇ ਨਰਿੰਦਰ, ਇਹ ਆਪਣੇ ਮੰਨ ਕੇ ਚੱਲ ਵੀ ਮੱਝ ਇਹ ਝੋਟੀ ਘਰ ਦੀ ਆ ਨਾ?
ਘਰ ਦੇ ਹੀ, ਘਰ ਦੇ ਜੀ, ਬਿਲਕੁਲ ਘਰੇ ਹੀ ਆਪਣੇ, ਜਾਣੀ ਕਿ ਵੱਡੀ ਹੋਈ ਹੈ ਇਹ, ਪਲੀ ਨਿੱਕੀ ਜੀ ਪਾਲੀ ਸੀ, ਰਵੇ ਦੀ ਝੋਟੀ ਹੈ।
ਠੀਕ ਆ, ਠੀਕ ਆ, ਓਕੇ।
ਹਾਂਜੀ,
ਤੇ ਹੁਣ ਭੈਣ ਨੇ ਬਾਹਰ ਚਲੀ ਜਾਣਾ, ਤੈਨੂੰ ਸਾਂਭਣ ਦਾ ਔਖਾ ਤਾਂ ਕਰਕੇ ਹਨਾ ਮਜਬੂਰੀ ਬਣ ਗਈ।
ਸਾਂਭਣ ਦਾ ਔਖਾ ਕਰਕੇ ਵੇਚਣ ਲੱਗੇ ਆ, ਮਜਬੂਰੀ ਬਣ ਗਈ ਹੈ।
ਸੂਆ ਤੀਜਾ, ਜਿਵੇਂ ਮੈਂ ਪਹਿਲਾਂ ਰਿਪੀਟ ਗੱਲ ਕੀਤੀ ਆ ਵੀ ਇਹਨੇ ਕੱਟੀਆਂ ਦਿੱਤੀਆਂ ਹਨਾ
ਸੂਆ ਤੀਜਾ ਜੀ। ਕੱਟੀਆਂ ਕੱਟੀਆਂ ਬਿਲਕੁਲ, ਦੋ ਕੱਟੀਆਂ ਉਹ ਵੀ ਰਿਸ਼ਤੇਦਾਰੀ 'ਚ ਆਪਣੇ ਹੈਗੀਆਂ।
ਰਿਸ਼ਤੇਦਾਰੀ 'ਚ, ਚਲੋ ਉਹ ਤਾਂ ਕੁਦਰਤ ਨੂੰ ਪਤਾ ਐਤਕੀ ਕੱਟੀ ਦੇ ਵਿੱਚ ਕੱਟਾ ਹਨਾ, ਪਰ ਜਿਹੜੀ ਗੱਲ ਉਹ ਦੱਸੀ ਆ।
ਹਾਂਜੀ ਹਾਂਜੀ, ਹਾਂ ਹਾਂ, ਇਹ ਨਹੀਂ ਕੋਈ ਪਤਾ।
ਤੇ ਦੂਜੇ ਸੂਏ ਕਿੰਨਾ ਦੁੱਧ ਚੋਇਆ ਮੇਰੇ ਭਰਾ ਨੇ?
ਹਾਂਜੀ ਹਾਂਜੀ। ਇਹਦਾ ਚੌਦਾਂ ਕਿਲੋ ਤੋਂ ਚੋਇਆ ਆਪਾਂ ਦੂਜੇ ਸੂਏ,
ਆਪਣੀ ਸੇਵਾ ਤੇ ਆਪਾਂ ਚੌਦਾਂ ਕਿਲੋ ਦੁੱਧ ਚੋਇਆ।
ਚੌਦਾਂ ਕਿਲੋ ਜੀ।
ਪਸ਼ੂ ਤੁਸੀਂ ਚੰਗੇ ਹੀ ਰੱਖਦੇ ਆ ਦੁੱਧ ਵਾਲੇ ਹਨਾ?
ਚੰਗੇ ਚੰਗੇ ਪਸ਼ੂ ਹੁੰਦੇ ਆਪਣੇ ਦੁੱਧ ਵਾਲੇ ਬਿਲਕੁਲ,
ਹਾਂ ਠੀਕ ਆ। ਤੇ ਹੁਣ ਇਹ ਟੀਕੇ ਤੋਂ ਗੱਭਣ?
ਟੀਕੇ ਤੋਂ।
ਠੀਕ ਆ, ਓਕੇ,
ਹਾਂਜੀ, ਇਹ ਪਿਛਲੀ ਵਾਰ ਵੀ ਟੀਕੇ ਤੋਂ ਗੱਭਣ ਹੁੰਦੀ ਹੈ।
ਠੀਕ ਆ।
ਹਾਂ ਹਾਂ ਬਿਲ ਹਾਂ ਹਾਂ, ਇਹ ਇੱਕ ਦੋ ਮਹੀਨੇ ਕੱਟੀ ਚੱਲਦੀ ਹੈ ਬਸ, ਉਦੋਂ ਬਾਅਦ ਥਾਪੀ ਮਾਰ ਕੇ ਚਲੋ ਭਾਵਾਂ।
ਵੀ ਜਿਹੜੇ ਸੂਏ ਸੂਈ ਆ ਟੀਕੇ ਤੋਂ ਹੀ ਗੱਭਣ ਹੋਈ ਆ। ਤੇ ਓਕੇ, ਦੋ ਮਹੀਨੇ ਤੋਂ ਬਾਅਦ ਆਪਾਂ ਕੋਈ ਭਾੜਾ ਨਹੀਂ, ਕੋਈ ਕੋਈ ਨਹੀਂ, ਥਾਪੀ ਮਾਰ ਕੇ ਆਪਣੇ ਆਪ ਹੀ ਮਿਲਣਾ, ਵੀ ਗਰੰਟੀ ਵਾਲੀ ਚੀਜ਼ ਆ।
ਹਾਂ, ਕੋਈ ਨਹੀਂ, ਕੁਛ ਨਹੀਂ, ਇਹਨੇ ਆਪ ਹੀ ਦੇ ਆਪ ਹੀ ਮਿਲਣਾ ਇਹਨੇ ਬਸ, ਗਰੰਟੀ ਵਾਲੀ ਬਿਲਕੁਲ।
ਓਕੇ। ਤੇ ਦਿਨ ਕਿੰਨੇ ਪਏ ਨਰਿੰਦਰੇ ਦੇ?
ਤੇ ਇਹਨੇ ਤੇ ਜੀ ਦਸ ਤਰੀਕ ਨੂੰ ਪੂਰੇ ਆਪਣੇ।
ਦਸ ਤਰੀਕ ਨੂੰ ਪੂਰੇ ਆ ਤੇ ਅੱਜ ਚਾਰ ਤਰੀਕ ਆ, ਵੀ ਹਫਤੇ ਦੇ ਵਿੱਚ ਵਿੱਚ ਸੂਪ ਹੋਊ।
ਹਾਂ, ਚਾਰ ਹੋ ਗਈ, ਆਰਾਮ ਨਾਲ ਦੋ ਚਾਰ ਦਿਨ ਮਸਾਂ ਲਾਊਗੀ ਹੁਣ,
ਠੀਕ ਆ। ਚੋਣ ਚਾਨ ਦੀ ਰੂੰ ਵਰਗੀ ਪੋਲੀ।
ਬਿਲਕੁਲ ਪੋਲੀ ਰੂੰ ਵਰਗੀ।
ਚੱਲ ਤੋਰ ਕਰਾ ਮੇਰਾ ਭਰਾ ਚੈੱਕ। ਸੱਜਣੋ, ਬਾਡੀ ਸਟਰਕਚਰ ਹੁਣ ਤੁਰਦੀ ਮੈਂ ਦਾ ਚੈੱਕ ਕਰ ਲਿਓ। ਹਾਈਟ ਜ਼ਿਆਦੇ ਵੱਡੀ ਨਹੀਂ ਤੇ ਪਰ ਬਰੀਕੀ ਬਹੁਤ ਲੱਗੀ ਆ, ਕਾਗਜ਼ ਵਰਗਾ ਪਿੰਡਾ, ਬਰੀਕ ਆ, ਪਿੱਠ ਪੁੜੇ ਦੀ ਬਹੁਤ ਸੋਹਣੀ। ਲੇਵਾ ਭਾਂਡਾ ਤੁਹਾਡੇ ਸਾਹਮਣੇ ਕਰਤਾ ਐਨ ਸ਼ੀਸ਼ੇ ਵਾਂਗੂ। ਚਾਰੇ ਥਣਾਂ ਦਾ ਆਪਸੀ ਗੈਪ ਦੂਰੀ ਇੱਕੋ ਜਿਹੀ ਆ, ਕੋਈ ਐ ਨਹੀਂ ਹੈਗਾ ਵੀ ਥਣ ਕੋਈ ਕਿਤੇ ਲੱਗਾ, ਘੁਮਾ ਲਓ ਸ਼ਾ, ਕੋਈ ਕਿਤੇ ਲੱਗਾ। ਦੇਖੋ ਤੇ ਇਹ ਮੰਨ ਲਿਓ ਵੀ ਇਹਨੇ ਹਫਤੇ ਦੇ ਵਿੱਚ ਵਿੱਚ ਸੂਣਾ ਕਰਮਾਂ ਵਾਲੀ ਨੇ
ਬਸ ਦੋ ਚਾਰ ਦਿਨ ਹੀ ਲਊ।
ਤੇ ਸੋਹਣਾ ਲੇਵਾ ਤਿਆਰ ਕਰੂਗੀ ਸੱਜਣੋ, ਕਿਉਂਕਿ ਮੈਂ ਨੇ ਹੁਣ ਵੀ ਲੇਵਾ ਚੰਗਾ ਤਿਆਰ ਕੀਤਾ ਹੋਇਆ ਤੇ ਬਾਕੀ ਹਜੇ ਜਿਵੇਂ ਤੁਹਾਨੂੰ ਮੈਂ ਦੱਸਿਆ ਕਰਦੀ ਕਰਾਉਂਦੀ ਸੋਹਣਾ ਲੇਵਾ ਤਿਆਰ ਕਰੂਗੀ। ਵੇਖੋ ਬਟਨਾਂ ਵਾਲੀ ਬੜੇ ਭਰਾਵਾਂ ਦੀ ਮੰਗ ਹੁੰਦੀ ਹੈ ਤੇ ਬਾਕੀ ਕਈ ਸੱਜਣਾ ਨੇ ਇਹ ਰੂਟੀਨ ਹੁੰਦਾ ਕਿ ਯਾਰ ਨਹੀਂ ਆਪਾਂ ਕਿਸੇ ਘਰ ਵਾਲੇ ਭੈਣ ਭਰਾ ਤੋਂ ਹੀ ਲੈਣੀ ਆ, ਤਸੱਲੀ ਮਿਲ ਜੂਗੀ। ਤੇ ਨਰਿੰਦਰ ਇਹਦਾ ਰੇਟ ਕੀ ਕਰਾਂਗੇ ਵੀਰੇ?
ਰੇਟ ਬਾਈ ਜਾਇਜ਼ ਜਾਇਜ਼ ਇੱਕ ਤੀਹ ਹੈ ਜੀ।
ਇੱਕ ਲੱਖ ਤੇ ਤੀਹ ਹਜ਼ਾਰ ਰੁਪਈਆ ਇਹਦੀ।
ਹਾਂ, ਬਸ ਤੇਲ ਲੈਣ ਵਾਲਾ ਕੰਮ ਹੀ ਆ ਕੋਈ।
ਹਾਂ ਠੀਕ ਆ, ਇੱਕ ਲੱਖ ਤੇ ਤੀਹ ਹਜ਼ਾਰ।
ਹਾਂਜੀ,
ਤੇ ਬਾਕੀ ਭਾਰ ਪਿੱਛੇ ਦੀ ਓਕੇ ਆ ਨਾ?
ਓਕੇ ਓਕੇ, ਫੁੱਲ ਗਾਰੰਟੀ ਸਾਡੇ ਵੱਲੋਂ, ਲਿਖ ਕੇ ਲੈ ਲਿਓ ਭਾਵੇਂ।
ਠੀਕ ਆ। ਲੈ ਵੀ ਸੱਜਣੋ, ਇਹ ਗੱਲ ਆਪਾਂ ਪੁੱਛਣ ਵਾਲੀ ਰਹਿ ਗਈ ਸੀ। ਤੇ ਭਾਰ ਪਿੱਛੇ ਦੀ ਵੀਰ ਕਹਿੰਦਾ ਵੀ ਆਪਣੀ ਫੁੱਲ ਗਾਰੰਟੀ ਆ। ਇੱਥੋਂ ਹੁਣ ਦੇਖੋ ਲੇਵਾ ਭਾਂਡਾ ਝੋਟੀ ਦਾ, ਓਕੇ ਰਿਪੋਰਟ ਆ। ਐਡਰੈਸ ਫੇਰ ਕਨਫਰਮ ਕਰ ਲਓ, ਪਿੰਡ ਮੁੱਦਕੀ ਤੇ ਜ਼ਿਲ੍ਹਾ ਫਿਰੋਜ਼ਪੁਰ ਆ ਸੱਜਣੋ। ਸ਼ਹੀਦਗੰਜ ਗੇਟ ਤੇ ਆ ਕੇ ਬਾਈ ਨਾਲ ਸੰਪਰਕ ਕਰ ਲਿਓ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ।